Audio Jungle.
ਗੁਰੂ ਘਰ ਅੰਦਰ ਤੀਆਂ ਦਾ ਮੇਲਾ ਕਰਵਾਉਣ ਦੇ ਚਲਦਿਆਂ ਮਾਮਲਾ ਗਰਮਾਇਆ। ਦੱਸ ਦਈਏ ਕਿ ਪਿੰਡ ਅੱਟਾ ਤਹਿਸੀਲ ਫਿਲੌਰ ਵਿੱਚ ਬੀਤੇ ਕੱਲ੍ਹ ਤੀਆਂ ਦਾ ਮੇਲਾ ਕਰਵਾਇਆ ਜਾ ਰਿਹਾ ਸੀ, ਜਿਸ ਦੇ ਸੰਬੰਧ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਤੀਆਂ ਦਾ ਮੇਲਾ ਕਰਵਾਉਣ ਵਾਲੇ ਪ੍ਰਬੰਧਕਾਂ ਨੂੰ ਪਹਿਲਾਂ ਹੀ ਅਗਾਹ ਕਰ ਦਿੱਤਾ ਗਿਆ ਸੀ ਕਿ ਤੁਸੀਂ ਗੁਰੂ ਘਰ ਦੇ ਅੰਦਰ ਇਹੋ ਜਿਹਾ ਕੋਈ ਵੀ ਪ੍ਰੋਗਰਾਮ ਨਾ ਰੱਖਿਓ, ਪਰ ਕੁਝ ਲੋਕਾਂ ਵੱਲੋਂ ਜਾਣ ਬੁੱਝ ਕੇ ਤੀਆਂ ਦੇ ਮੇਲੇ ਦਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਦੇ ਅੰਦਰ ਕਰਵਾ ਦਿੱਤਾ ਗਿਆ, ਜਿਸ ਦੇ ਚਲਦਿਆਂ ਬੀਤੇ ਕੱਲ੍ਹ ਸਿੱਖ ਜਥੇਬੰਦੀਆਂ ਵੱਲੋਂ ਸਰਦਾਰ ਸੁਰਜੀਤ ਸਿੰਘ ਖਾਲਸਤਾਨੀ ਦੀ ਗਵਾਹੀ ਹੇਠ ਮੌਕੇ ਤੇ ਪਹੁੰਚ ਕੇ ਮੇਲਾ ਰੁਕਵਾ ਦਿੱਤਾ ਗਿਆ ਅਤੇ ਮੇਲਾ ਕਰਵਾਉਣ ਵਾਲੇ ਵਿਅਕਤੀਆਂ ਤੋਂ ਭੁੱਲ ਵੀ ਬਖਸ਼ਾਈ ਗਈ। ਸਰਦਾਰ ਸਰਜੀਤ ਸਿੰਘ ਖਾਲਸਤਾਨੀ, ਸਰਦਾਰ ਬਲਬੀਰ ਸਿੰਘ, ਸਰਦਾਰ ਬਲਵਿੰਦਰ ਸਿੰਘ ਖਾਲਸਾ ਨੇ ਦੱਸਿਆ ਕਿ ਇਹਨਾਂ ਲੋਕਾਂ ਨੂੰ ਪਹਿਲਾਂ ਹੀ ਅਗਾਹ ਕਰ ਦਿੱਤਾ ਗਿਆ ਸੀ, ਪਰ ਕੁਝ ਲੋਕਾਂ ਵੱਲੋਂ ਜਾਣ ਬੁੱਝ ਕੇ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਗੁਰਦੁਆਰਾ ਸਾਹਿਬ ਦੀ ਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ, ਜਿਸ ਦੇ ਚਲਦਿਆਂ ਪ੍ਰਬੰਧਕਾਂ ਵੱਲੋਂ ਮਾਫੀ ਮੰਗੀ ਗਈ ਅਤੇ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੀ ਗਲਤੀ ਨਾ ਕਰਨ ਦਾ ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਵਾਅਦਾ ਵੀ ਕੀਤਾ ਗਿਆ। ਗੁਰਾਇਆਂ ਤੋਂ ਅਸ਼ੋਕ ਲਾਲ ਦੀ ਵਿਸ਼ੇਸ਼ ਰਿਪੋਰਟ।
ਤੁਹਾਡੇ ਨਾਲ ਮੇਰੀ ਕੋਈ ਗੱਲ ਹੋਈ ਹੈ ਜੀ?
ਕੰਮ ਹੀ ਛੇੜ ਲਿਆ ਫਿਰ ਹੁਣ ਬਣਨੀ ਐਵੇਂ
ਮੈਂ ਸਿਰਫ, ਮੇਰੀ ਗੱਲ ਸੁਣੋ, ਸਿਰਫ ਮੈਂ ਆਇਆ ਜੀ, ਮੈਂ ਕਿਹਾ ਜੀ ਇਹ ਗੱਲਾਂ ਨਹੀਂ ਚੰਗੀਆਂ ਹੈਗੀਆਂ, ਬੰਦ ਕਰ ਦਿਓ, ਕੋਈ ਚੰਗੀ ਗੱਲ ਨਹੀਂ ਹੈਗੀ।
ਹੁਣ ਬਣਨੀ
ਨਾ ਮੈਂ ਤੁਹਾਡੇ ਨਾਲ ਕੋਈ ਗੱਲ ਹੋਈ ਸੀ, ਸਿਰਫ ਮੈਂ ਆਇਆ ਸੀ। ਮੈਨੂੰ ਬੀਬੀਆਂ ਕਹਿੰਦੀਆਂ ਵੀ ਸਾਨੂੰ ਤਾਂ ਪਰਮਿਸ਼ਨ ਮਿਲੀ ਹੈ ਜੀ।
ਕਿੱਥੋਂ ਮਿਲੀ ਹੈ?
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਿਹਨੇ ਪਰਮਿਸ਼ਨ ਦਿੱਤੀ ਹੈ ਜੀ?
ਹਾਂਜੀ।
ਕਹਿੰਦੇ ਸਾਨੂੰ ਕਮੇਟੀ ਮੈਂਬਰਾਂ ਨੇ ਪਰਮਿਸ਼ਨ ਦਿੱਤੀ ਹੈ ਜੀ। ਮੈਂ ਗੁਰੂ ਦੇ ਘਰ ਬੈਠਾ, ਮੇਰੇ ਨਾਲ ਚਾਰ ਬੰਦੇ ਸੀਗੇ। ਬਾਬਾ ਜੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਨੂੰ ਇਸੀ ਗੱਲ ਦਾ ਸੀਗਾ, ਮੈਂ ਮੈਂ ਸਿੱਖ ਨਹੀਂ, ਪਰ ਮੇਰੇ ਜਿਹੜੇ ਡੈਡੀ ਹੋਣੀ ਸੀਗੇ ਉਹ ਸਿੱਖ ਸੀਗੇ।
ਨਹੀਂ, ਅਸੀਂ ਇਹ ਕਹਾਂਗੇ ਵੀ ਇੱਧਰ ਜਨਾਨੀਆਂ ਨਚਾਓ ਜਾਂ ਟੱਪੋ ਇੱਥੇ।
ਚਲੋ ਮੈਂ ਸਿੱਖੀ ਤੋਂ ਬੇਮੁਖ ਹੋਇਆ, ਪਰ ਮੇਰੇ ਜ਼ਮੀਰ ਤਾਂ ਹੈਗਾ ਹੀ ਆ ਜੀ।
ਸਹੀ ਗੱਲ
ਠੀਕ ਹੈ ਜੀ।
ਹਾਂ, ਆ ਆ ਫੁੰਦਰਾਂ ਤੇਰੇ ਪਾਈਆਂ ਜ਼ਮੀਰ ਦੀ ਦਾ ਤੇਰਾ
ਅੱਜ ਅੱਜ ਵੀ ਦੀਦਾ ਔਰ
ਨਹੀਂ।
ਤੇਰਾ ਜ਼ਮੀਰ ਕਿਹੜਾ ਆਦੀ ਦਾ ਤੇਰਾ ਜ਼ਮੀਰ ਜਿਹੜਾ ਪਾਇਆ ਡੈਡੀ ਦੀ ਸਿੱਖੀ ਤੇਰੇ 'ਚ ਨਹੀਂ ਆਉਣੀ, ਤੇਰੇ ਜਿਹੜੇ ਕਰਨੀ ਆ ਆਪ ਸਿੱਖੀ ਉਹ ਆਉਣੀ ਆ।
ਤੁਹਾਡਾ ਜ਼ਮੀਰ ਕੀ ਦਾ ਫਿਰ? ਤੁਸੀਂ ਤੁਸੀਂ ਇੱਕ ਮਿੰਟ, ਦੀਦਾ ਅਦੀਦਾ ਮੇਰੇ ਤੇ ਜ਼ਮੀਰ ਦੀਦਾ। ਅੱਛਾ, ਤੁਹਾਡੇ ਚ ਆ ਗਈ, ਤੁਹਾਡੇ ਚ ਆ ਗਈ।
ਨਹੀਂ, ਮੈਂ ਕਹਿੰਦਾ ਨਹੀਂ, ਮੈਂ ਤਾਂ ਆਪਣੀ ਗੱਲ ਕਰਦਾ ਜਿਹੜੀ ਗੱਲ।
ਤੁਸੀਂ ਮੈਂਬਰ ਹੈ, ਕਮੇਟੀ ਮੈਂਬਰ ਹੈ ਤੁਸੀਂ?
ਨਹੀਂ, ਮੈਂ ਨਹੀਂ ਹੈਗਾ, ਮੈਂ ਕਮੇਟੀ ਮੈਂਬਰ ਨਹੀਂ ਹੈਗਾ, ਨਹੀਂ
ਤੁਹਾਡੀ ਦੇਖ ਰੇਖ ਦੇ ਵਿੱਚ ਕੌਣ ਆ ਫਿਰ?
ਅਸੀਂ ਤਾਂ ਹੈ ਹੀ ਨਹੀਂ ਸੀ ਯਾਰ ਜਦੋਂ ਹੋ ਰਿਹਾ ਸੀ, ਤਾਂ ਹੀ ਹੈਗੇ।
ਹੈਗਾ ਮੈਂ ਕਮੇਟੀ ਮੈਂਬਰ।
ਤੁਹਾਡੀ ਤੁਹਾਡੀ ਦੇਖ ਰੇਖ ਲੈ।
ਉਹ ਤੁਸੀਂ ਕਿੱਦਾਂ ਨਹੀਂ ਸੀ? ਕੱਲ ਤੁਹਾਡੇ ਨਾਲ ਗੱਲ ਹੋਈ ਆ, ਤੁਸੀਂ ਕਹਿੰਦੇ ਨਹੀਂ ਪ੍ਰੋਗਰਾਮ ਦੇ
ਉਹ ਬਾਜੀ ਅੱਜ ਪ੍ਰੋਗਰਾਮ ਦੀ ਗੱਲ ਕਰ ਰਿਹਾ ਆ।
ਅੱਜ ਦੀ ਗੱਲ ਹੈ ਜੀ।
ਭਾਵੇਂ ਪ੍ਰੋਗਰਾਮ ਦੀ ਗੱਲ ਕਰਦੇ ਆ, ਤੁਹਾਡੀ ਸ਼ਹਿ ਆ ਪੂਰੀ।
ਜਿਹੜੀ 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 ਗੁਰਦੁਆਰਾ ਭਾਜੀ ਗੁਰਦੁਆਰਾ ਕਮੇਟੀ ਆ ਇੱਧਰ ਬਣੀਓ, ਉਧਰਲੀ ਕੋਈ ਕਮੇਟੀ ਨਹੀਂ, ਬਾਬੇ ਲਛਮਣ ਦੀ ਕੋਈ ਕਮੇਟੀ ਨਹੀਂ, ਇੱਧਰ ਗੁਰਦੁਆਰਾ ਸਾਹਿਬ ਦੀ ਕਮੇਟੀ ਆ, ਗੁਰਦੁਆਰਾ ਸਾਹਿਬ ਦੀ ਕਮੇਟੀ ਆ, ਉੱਧਰ ਕੋਈ ਬਾਬੇ ਲਛਮਣ
ਕੱਲ ਵੀ ਮੈਂ ਤੁਹਾਨੂੰ ਦੱਸਿਆ ਵੀ ਤੁਹਾਡੀ ਸ਼ਹਿ ਆ ਪੂਰੀ ਇਸ ਕੰਮ ਦੇ ਵਿੱਚ। ਅਸੀਂ ਤਾਂ ਗੁਰਦੁਆਰੇ ਨੇ ਇੱਧਰ ਹੋਣੇ ਨਹੀਂ ਦਿੱਤਾ ਜੀ।
ਉਹ ਯਾਰ ਮੇਰੀ ਗੱਲ ਸੁਣ, ਤੁਸੀਂ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਚ ਆ ਗਏ, ਉਹਦਾ ਜਗ੍ਹਾ ਨਾਲ ਤਾਂ ਤਾਲੁਕਾਤ ਹੀ ਕੋਈ ਨਹੀਂਗਾ।
ਦੀ ਕਮੇਟੀ ਨਹੀਂ ਹੈਗੀ। ਭਾਜੀ ਕਿੱਦਾਂ ਨਹੀਂ ਹੈਗਾ ਜੀ?
ਨਹੀਂ, ਕੋਈ ਤਾਲੁਕਾਤ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਬੀਬੀਓ, ਪਹਿਲਾਂ ਵੀ ਸਾਡਾ ਵਿਚਾਰ ਅਸੀਂ ਤੁਹਾਡੇ ਕੋਲੋਂ ਰਿਟਨ ਦੇ ਵਿੱਚ ਲਈਏ ਸਾਰਾ ਹੀ, ਅਸੀਂ ਹੁਣ ਰਿਟਨ ਦੇ ਵਿੱਚ ਨਹੀਂ ਲੈਣਾ, ਉਹ ਨਹੀਂ ਕਰਨਾ। ਬੇਨ- ਪੰਚਾਇਤ ਦੇ ਵਿੱਚ ਫੈਸਲਾ ਹੋਇਆ, ਤੁਹਾਡੀ ਸੰਗ ਕਮੇਟੀ ਦੇ ਵਿੱਚ ਵੀ ਸਾਰਾ। ਤੁਸੀਂ ਸਵੇਰੇ ਆਣ ਕੇ
ਹਾਂਜੀ।
ਦੇਗ ਤਿਆਰ ਕਰਕੇ ਤੇ ਤੁਸੀਂ ਭਾਈ ਸਾਹਿਬ ਤੋਂ ਅਰਦਾਸ ਕਰਾ ਦੇਣੀ ਹੈ ਇੱਥੇ ਇੱਥੇ ਗੁਰੂ ਗੁਰੂ ਸਾਹਿਬ ਤੋਂ ਮਾਫੀ ਮੰਗ ਲੈਣੀ ਹੈ, ਠੀਕ ਆ, ਵੀ ਅੱਗੇ ਬਾਤ ਤੋਂ ਨਹੀਂ ਹੁੰਦਾ ਸਾਡੇ ਕੋਲ। ਤੇ ਇੰਨੀਆਂ ਬੇਨਤੀਆਂ ਆ ਵੀ ਗਾਂਹ ਵਾਸਤੇ ਤੁਸੀਂ ਇਹ ਖਿਆਲ ਰੱਖਿਓ, ਕਿਤੇ ਜਿਹੜਾ ਤੁਹਾਡਾ ਜੰਜ ਘਰ ਬਣਿਆ ਹੁੰਦਾ ਜਾਂ ਸਕੂਲ ਆ, ਛੁੱਟੀ ਹੋਵੇ ਉਦਣ ਕਰਾ ਲਓ, ਕਿਤੇ ਹੋਰ ਕਰਾ ਲਓ, ਹਨਾ। ਤੀਆਂ ਦਾ ਤਾਂ ਦੇਖੋ ਤਿਉਹਾਰ ਆ ਜਿਹੜਾ ਵੀ ਇਹ ਗੁਰੂ ਘਰ ਦੇ ਵਿੱਚ ਨਹੀਂ, ਹਨਾ। ਜੇ ਆਪਾਂ ਗੁਰੂ ਘਰ ਕਰਾਵਾਂਗੇ ਆਪਾਂ ਫਿਰ ਮੱਥੇ ਰੰਗ ਤੋਂ ਘੱਟ ਨਹੀਂ ਹੈ, ਹਨਾ।
ਫਤਿਹ। ਅਸੀਂ ਅੱਜ ਪਿੰਡ ਅੱਟਾ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦੀ ਹਜ਼ੂਰ ਦੇ ਵਿੱਚ ਇੱਕ ਤੀਏ ਦਾ ਤਿਉਹਾਰ ਜਿਹੜਾ ਬੀਬੀਆਂ ਵੱਲੋਂ ਮਨਾਇਆ ਜਾ ਰਿਹਾ ਸੀ, ਕੱਲ੍ਹ ਸਾਨੂੰ ਪਤਾ ਲੱਗਾ ਸੀਗਾ ਵੀ ਇੱਥੇ ਤੀਏ ਦਾ ਤਿਉਹਾਰ ਜਿਹੜਾ ਹੈ ਜਾਂ ਤੀਏ ਦਾ ਮੇਲਾ ਮਨਾਇਆ ਜਾਣਾ ਹੈ। ਕੱਲ੍ਹ ਅਸੀਂ ਇੱਥੇ ਤਿੰਨ ਚਾਰ ਸਿੰਘ ਆਏ ਸਾਂ ਅਤੇ ਪਿੰਡ ਨਿਵਾਸੀਆਂ ਨੂੰ, ਕਮ ਪ੍ਰਬੰਧਕ ਕਮੇਟੀ ਨੂੰ ਅਸੀਂ ਬੇਨਤੀ ਕਰਕੇ ਗਏ ਸਾਂ ਕਿ ਭਾਈ ਗੁਰਦੁਆਰੇ ਦੇ ਵਿੱਚ ਇੱਦਾਂ ਦੇ ਮੇਲੇ ਜਿਹੜੇ ਨਹੀਂ ਮਨਾਏ ਜਾਂਦੇ ਅਤੇ ਗੁਰੂ ਘਰ ਦੇ ਵਿੱਚ ਨਹੀਂ ਚੰਗੇ ਲੱਗਦੇ। ਅਤੇ ਪਰ ਪ੍ਰਬੰਧਕਾਂ ਦੇ ਸੰਯੋਗ ਦੇ ਨਾਲ ਹੀ ਪਿੰਡ ਨਿਵਾਸੀਆਂ ਨੇ ਇੱਥੇ ਫਿਰ ਅੱਜ ਜਿਹੜਾ ਤੀਆਂ ਦਾ ਮੇਲਾ ਮਨਾਇਆ ਗਿਆ। ਅੱਜ ਫੇਰ ਸਾਨੂੰ ਨੌਜਵਾਨਾਂ ਨੇ, ਪਿੰਡ ਦਿਆਂ ਨੇ ਆਣ ਕੇ ਜੋ ਗੁਰੂ ਘਰ ਦੀ ਮਰਯਾਦਾ ਦੇ ਨਾਲ ਸੰਬੰਧ ਹਨ, ਉਹਨਾਂ ਨੇ ਬੇਨਤੀ ਕਰਕੇ ਇਹ ਜੋ ਮੇਲਾ ਚੱਲ ਰਿਹਾ ਸੀ ਉਹਨੂੰ ਰੋਕਿਆ ਹੈ। ਅਤੇ ਦਾਸ ਕੁਲਵਿੰਦਰ ਸਿੰਘ ਜੀ ਗਿਆਨੀ ਔਰ ਭਾਈ ਸਰਜੀਤ ਸਿੰਘ ਜੀ ਖਾਲਿਸਤਾਨੀ ਔਰ ਭਾਈ ਬਲਵੀਰ ਸਿੰਘ ਜੀ, ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਸਾਰੇ ਨਗਰ ਨਿਵਾਸੀ ਇਕੱਠੇ ਹੋਏ ਹਾਂ। ਜੋ ਗੁਰੂ ਘਰ ਦੇ ਵਿੱਚ ਸਾਡੇ ਕੋਲੋਂ ਗਲਤੀ ਹੋਈ ਹੈ, ਅਸੀਂ ਸਾਰਿਆਂ ਨੇ ਰਲ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਰਯਾਦਾ ਨੂੰ ਕਾਇਮ ਰੱਖਦੇ ਹੋਏ ਅਸੀਂ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੰਯੋਗ ਹਾਜ਼ਰ ਹੋ ਕੇ ਗੁਰੂ ਸਾਹਿਬ ਕੋਲੋਂ ਸਾਰਿਆਂ ਨੇ ਪਸ਼ਚਾਤਾਪ ਦੀ ਅਰਦਾਸ ਕੀਤੀ ਹੈ ਅਤੇ ਸਤਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਅਸੀਂ ਗਲਤੀ ਮੰਨ ਕੇ ਅਤੇ ਇਹ ਅਸੀਂ ਜੋ ਪ੍ਰੋਗਰਾਮ ਹੈ ਅਗਲਾ, ਅਸੀਂ ਬੇਨਤੀ ਕੀਤੀ ਕਿ ਅੱਗੇ ਤੋਂ ਨਗਰ ਨਿਵਾਸੀ ਸੰਗਤਾਂ ਵੱਲੋਂ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਕਦੀ ਵੀ ਅਸੀਂ ਗੁਰੂ ਘਰ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਕਰਾਂਗੇ। ਸੋ ਸਾਰੇ ਪਿੰਡ ਦੇ ਸੰਯੋਗ ਦੇ ਨਾਲ ਗੁਰੂ ਘਰ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਅਰਦਾਸ ਬੇਨਤੀ ਕੀਤੀ ਗਈ ਹੈ ਅਤੇ ਸਾਰੇ ਜਥੇ ਵੱਲੋਂ ਔਰ ਸੂਝਵਾਨ ਪਰਿਵਾਰਾਂ ਵੱਲੋਂ ਬੇਨਤੀ ਹੈ ਕਿ ਆਉਣ ਕੱਲ੍ਹ ਨੂੰ ਸਾਰੀ ਸੰਗਤ ਜੋ ਬੀਬੀਆਂ ਹਨ ਤੇ ਜੋ ਪਿੰਡ ਦੇ ਨਿਵਾਸੀ ਹਨ, ਉਹ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਣ ਕੇ ਦੇਗ ਬਣਾ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨਗੇ ਕਿ ਸਤਿਗੁਰੂ ਜੀ ਬਖਸ਼ਣਯੋਗ ਹਨ ਤੇ ਸਤਿਗੁਰੂ ਜੀ ਬਖਸ਼ਣਗੇ, ਮਿਹਰਾਂ ਕਰਨਗੇ। ਆਉਣ ਵਾਲੇ ਸਮੇਂ ਵਿੱਚ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ, ਜੋ ਨਗਰ ਨਿਵਾਸੀ ਸੰਗਤਾਂ ਨੂੰ, ਬੀਬੀਆਂ ਨੂੰ, ਸਾਰਿਆਂ ਨੂੰ ਸਾਨੂੰ ਸਮੱਤ ਦੇਣ ਕਿ ਅਸੀਂ ਗੁਰੂ ਦੇ ਚੱਲੇ ਦੱਸੇ ਹੋਏ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਬਤੀਤ ਕਰੀਏ ਤੇ ਗੁਰੂ ਦੀ ਦੱਸੀ ਹੋਈ ਮਰਜ਼ਾਦਾ ਅਨੁਸਾਰ ਗੁਰੂ ਦੀ ਘਰ ਦੀ ਮਰਜ਼ਾਦਾ ਨੂੰ ਕਾਇਮ ਰੱਖੀਏ। ਇਹ ਸਾਰਿਆਂ ਨੇ ਰਲ ਮਿਲ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਹੈ। ਸੋ ਸਤਿਗੁਰੂ ਜੀ ਦੇ ਚਰਨਾਂ ਵਿੱਚ ਫੇਰ ਬੇਨਤੀ ਹੈ, ਸਤਿਗੁਰੂ ਜੀ ਕਿਰਪਾ ਕਰਨ, ਸਮੂਹ ਨਗਰ ਨਿਵਾਸੀ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਆਪਣੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਸਾਨੂੰ ਬਲ ਬਖਸ਼ਿਸ਼ ਕਰਨ, ਮਿਹਰਾਂ ਬਖਸ਼ਾਂ ਰਹਿਮਤਾਂ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਸਲਾ ਪਿੰਡ ਅੱਟੇ ਦਾ ਸੀਗਾ। ਫਿਰ ਦਾਸ ਸਰਜੀਤ ਸਿੰਘ ਖਾਲਿਸਤਾਨੀ, ਹਲਕਾ ਇੰਚਾਰਜ ਫਿਲੌਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਬੇਨਤੀ ਆ ਵੀ ਅੱਜ ਅੱਟੇ ਦਾ ਇੱਕ ਮਾਮਲਾ ਸੀਗਾ ਜਿਹੜਾ ਇਹਨਾਂ ਨੂੰ ਕੱਲ੍ਹ ਅਸੀਂ ਆਏ ਸੀਗੇ ਤਿੰਨ ਸਿੰਘ, ਅਸੀਂ ਇਹਨਾਂ ਨੂੰ ਸਮਝਾ ਕੇ ਗਏ ਸੀ ਵੀ ਤੁਸੀਂ ਇਹ ਜਿਹੜਾ ਪ੍ਰੋਗਰਾਮ ਆ ਤੀਆਂ ਦਾ ਵੀ ਇਹ ਨਾ ਕਰਾਓ। ਇਹ ਫੇਰ ਵੀ ਸਾਡੀ ਗੱਲ ਨੂੰ ਇਹਨਾਂ ਨੇ ਨਗੌਲਾ ਕੀਤਾ, ਇਹ ਇਹਨਾਂ ਨੇ ਪ੍ਰੋਗਰਾਮ ਕਰਾ ਲਿਆ। ਅਤੇ ਤੁਸੀਂ ਵੀ ਖੜੋ ਬੱਚੇ। ਹਾਂ, ਅਤੇ ਇਹ ਇਹਨਾਂ ਨੇ ਪ੍ਰੋਗਰਾਮ ਕਰਾਉਂਦੇ ਪਏ ਸੀ ਅਤੇ ਸਾਡੇ ਨੌਜਵਾਨਾਂ ਨੇ ਆਣ ਕੇ ਰੋਕ ਦਿੱਤਾ। ਪ੍ਰੋਗਰਾਮ ਅੱਧਾ ਕੁ ਹੋਇਆ ਸੀ, ਅੱਧਾ ਨਹੀਂ, ਪਰ ਗੁਰੂ ਘਰਾਂ ਇਹ ਚੀਜ਼ਾਂ ਨਹੀਂ ਚਾਹੀਦੀਆਂ। ਅਤੇ ਇਹਨਾਂ ਨੇ ਅਸੀਂ ਅੱਜ ਹੁਣ ਇੱਥੇ ਪਿੰਡ ਅੱਟੇ ਦੇ ਵਿੱਚ ਪਹੁੰਚੇ ਹਾਂ। ਅੱਟੇ ਦੇ ਵਿੱਚ ਪਹੁੰਚ ਕੇ ਉਹ ਗੁਰੂ ਘਰ ਦੀ ਜਿਹੜੀ ਕਮੇਟੀ ਆ ਜਾਂ ਹੋਰ ਸੰਗਤ ਸੀ ਜਿਹੜੀ ਵਿੱਚ ਜੋ ਬੀਬੀਆਂ ਕਰਾਉਣ ਵਾਲੀਆਂ ਸੀਗੀਆਂ, ਉਹਨਾਂ ਨੇ ਅੱਜ ਗੁਰੂ ਘਰ ਦੇ ਵਿੱਚ ਬਹਿ ਕੇ ਮਾਫੀ ਮੰਗੀ ਆ ਬਈ ਅਸੀਂ ਨਹੀਂ ਗਾਂਹ ਵਾਸਤੇ ਇੱਦਾਂ ਦਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਗੁਰੂ ਘਰ ਦੇ ਵਿੱਚ ਨਹੀਂ ਕਰਾਵਾਂਗੇ। ਅਤੇ ਅਸੀਂ ਉਹਨਾਂ ਦੀ ਗੱਲ ਨੂੰ ਮੰਨਦੇ ਹੋਏ ਅਸੀਂ ਉਹਨਾਂ ਨੂੰ ਸੇਵਾ ਇਹ ਲਾਈ ਆ ਵੀ ਤੁਸੀਂ ਗੁਰੂ ਘਰ ਕੱਲ੍ਹ ਆਣ ਕੇ ਦੇਗ ਕਰਵਾ ਕੇ ਗੁਰੂ ਘਰ ਆਣ ਕੇ ਗੁਰੂ ਸਾਹਿਬ ਦੇ ਸਾਹਮਣੇ ਮਾਫੀ ਮੰਗ ਲੈਣੀ। ਠੀਕ ਹੈ ਜੀ। ਇਹ ਬੇਨਤੀ ਨੂੰ ਪ੍ਰਵਾਨ ਕੀਤਾ ਸਾਰੇ ਪਿੰਡ ਨੇ, ਸਾਰਾ ਪਿੰਡ ਨਗਰ ਕਮੇਟੀ ਨੇ ਵੀ ਇਹ ਗੱਲ ਨੂੰ ਸਾਡੀ ਨੂੰ ਮੰਨਿਆ। ਉਹ ਕੱਲ੍ਹ ਅਰਦਾਸ ਵੀ ਕਰਾਉਣਗੇ ਅਤੇ ਨਾਲ ਉਹ ਆਪਣੀ ਮਾਫੀ ਵੀ ਮੰਗਣਗੇ। ਉਹ ਮਾਫੀ ਮੰਗ ਜਿਹੜਾ ਭੁੱਲਿਆ ਭਟਕਿਆ ਘਰ ਆ ਜਾਵੇ ਅਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ, ਉਹ ਮਾਫੀ ਮੰਗ ਮੰਗ ਰਹੇ ਆ, ਉਹਨਾਂ ਨੇ ਮਾਫੀ ਦੀ ਕੱਲ੍ਹ ਨੂੰ ਉਹ ਮਾਫੀ ਸਾਰੇ ਇਕੱਠੇ ਹੋ ਕੇ ਮੰਗਣਗੇ। ਇੰਨਾ ਕੁਛ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਦਵਿੰਦਰ ਸਿੰਘ।